ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇਹ ਵੀਡੀਓ basmati ਵਾਲੇ ਕਿਸਾਨਾਂ ਲਈ ਹੈ। ਦੇਖੋ, ਬਹੁਤ ਸਾਰੇ ਕਿਸਾਨ ਭਰਾ ਮੈਸੇਜ ਕਮੈਂਟਾਂ ਵਿੱਚ ਹਜੇ ਵੀ ਪੁੱਛੀ ਜਾਂਦੇ ਆ, basmati ਦੀ ਕਿਹੜੀ ਕਿਸਮ ਠੀਕ ਰਹੂਗੀ, ਕਿਹਦਾ ਭਾਅ ਠੀਕ ਰਹੂਗਾ। ਇਹ ਤਾਂ ਸਿਆਣੇ ਕਿਸਾਨ ਹੀ ਕਹਿੰਦੇ ਹੈਗੇ ਆ ਕਿ ਮੌਤ ਤੇ ਭਾਅ ਦਾ ਤਾਂ ਕਿਸੇ ਨੂੰ ਨਹੀਂ ਪਤਾ ਹੁੰਦਾ ਇਹ ਕਦੋਂ ਆਊ, ਕਿਹਦਾ ਆਊ, ਠੀਕ ਹੈ। ਤਾਂ ਤੁਸੀਂ ਆਪਦੀ ਤਿਆਰੀ ਕਰਕੇ ਰੱਖਣੀ ਹੈ। ਬਾਹਲਾ ਵੱਡਾ ਏਰੀਆ ਹੈਗਾ ਤਾਂ ਤੁਸੀਂ ਕਿਸਮਾਂ ਤਿੰਨ ਚਾਰ ਲਾ ਲਓ, ਤੇ ਜੇ ਜੇ ਲਾਉਣੇ ਹੀ ਦੋ ਕਿੱਲੇ ਆ ਤਾਂ ਫਿਰ ਇੱਕ ਕਿਸਮ ਹੀ ਲਾ ਲਓ, ਕੋਈ ਵੱਡੀ ਗੱਲ ਨਹੀਂ ਹੈਗੀ। basmati ਦੇ ਵਿੱਚ ਝੰਡਾ ਕੰਟਰੋਲ, ਝੰਡਾ ਰੋਗ ਕੰਟਰੋਲ, Bikanea ਡਿਸੀਜ਼ ਨੂੰ ਆਪਾਂ ਹੱਲ ਕਰਨ ਦੇ ਲਈ ਇਹ ਵੀਡੀਓ ਬਣਾ ਰਹੇ ਹਾਂ, ਵਿਉਂਤਬੰਦੀ ਕਰਨ ਲਈ ਬਣਾ ਰਹੇ ਹਾਂ ਵੀਡੀਓ। ਚੌਦਾਂ ਸੌ ਇੱਕ ਪਨੀਰੀ ਲੱਗਣ ਦਾ ਸਮਾਂ ਚੱਲ ਰਿਹਾ ਹੈਗਾ, ਜੇ ਲੱਗ ਗਈ ਤਾਂ ਵੀ ਕੋਈ ਦਿੱਕਤ ਨਹੀਂ, ਸਮੱਸਿਆ ਤੁਹਾਡੀ ਹੱਲ ਹੋਣੀ ਚਾਹੀਦੀ ਹੈ, ਠੀਕ ਹੈ। ਪਿਛਲੇ ਸਾਰੇ ਸਾਲਾਂ ਦੇ ਵਿੱਚ ਆਈਆਂ ਹੋਈਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖ ਕੇ ਵੀਡੀਓ ਬਣਾ ਰਹੇ ਹੈਗੇ ਆ। ਕੋਈ ਇਹ ਨਹੀਂ ਹੈਗਾ ਇਹ ਕੋਈ ਸਪਾਂਸਰ ਵੀਡੀਓ ਨਹੀਂ ਹੈਗੀ, ਇਹ ਵੀਡੀਓ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ, ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਵਾਰਤਾਲਾਪ ਹੋਣ ਤੋਂ ਬਾਅਦ ਇਹ ਡਾਟਾ ਇਕੱਠਾ ਹੋਇਆ। ਇਹ ਤੁਹਾਡੇ ਕੰਮ ਆਊਗਾ, ਇਹਨੂੰ ਸੁਣ ਲਿਓ, ਸਮਝ ਲਿਓ, ਪਰਖ ਲਿਓ, ਵਰਤ ਲਿਓ ਤੇ ਸ਼ੇਅਰ ਕਰ ਲਿਓ। ਤੇ ਕੋਈ ਵੀ ਚੀਜ਼ ਦੀ ਗਰੰਟੀ ਨਹੀਂ ਹੈਗੀ ਮਾਰਕੀਟ ਦੇ ਵਿੱਚ ਕਿ ਸਹੀ ਆ ਰਹੀ ਹੈ, ਬਹੁਤ ਪਿਓਰ ਆ ਰਹੀ ਹੈਗੀ ਆ, ਨਕਲੀ ਵੀ ਆ ਸਕਦੀ ਹੈ। ਤੇ ਉਹਦੀ ਵੀ ਉਹਦਾ ਵੀ ਹੰਡਰਡ ਪਰਸੈਂਟ ਕਲੇਮ ਨਹੀਂ ਹੈਗਾ ਕਿ ਉਹ ਦਵਾਈ ਲੱਗ ਜਾਵੇਗੀ ਤਾਂ ਬਿਲਕੁਲ ਠੀਕ ਹੋ ਜਾਵੇਗਾ। ਬਹੁਤ ਸਾਰੀਆਂ ਮਾਰਕੀਟ 'ਚ ਕੈਮੀਕਲ, ਬਾਇਓਲੋਜੀਕਲ ਦਵਾਈਆਂ ਜਾਂ ਇਸ ਤਰ੍ਹਾਂ ਦੇ ਹੋਰ ਵੀ ਆ ਗਿਆ ਮਟੀਰੀਅਲ ਕਿ ਝੰਡੇ ਰੋਗ ਨੂੰ ਹੁੰਦਾ ਹੈਗਾ। ਝੰਡੇ ਰੋਗ ਨੂੰ ਸਮਝਣ ਦੀ ਲੋੜ ਹੈਗੀ ਆ। ਝੰਡਾ ਰੋਗ ਇੱਕ ਤਰੀਕੇ ਨਾਲ ਨਹੀਂ ਆਉਂਦਾ ਹੈਗਾ। ਜਿਹੜੇ ਕਿਸਾਨ ਸੁਚੇਤ ਆ, ਕਿਉਂਕਿ ਮੈਂ ਵਾਰੀ-ਵਾਰੀ ਕਹਿਣਾ, ਵੀਡੀਓ ਲੰਬੀ ਹੋਊਗੀ ਤਾਂ ਇਹ ਤਾਂ ਫਿਰ ਪੰਜ ਸੱਤ ਮਿੰਟ ਦੀ ਤਾਂ ਵੀਡੀਓ ਹੋਊਗੀ। ਮੈਂ ਵਾਰੀ-ਵਾਰੀ ਕਹਿਣਾ ਹੁੰਦਾ ਕਿ basmati ਤੇ ਆਲੂ ਇਹ ਇਸ ਤਰ੍ਹਾਂ ਦੀ ਖੇਤੀ ਹੈ, ਇਹ 'ਚ ਨਵਾਂ ਬੰਦਾ ਟਿਕ ਨਹੀਂ ਸਕਦਾ। ਉਹ ਨਵਾਂ ਬੰਦਾ ਆਊਗਾ, ਪਹਿਲੀ ਵਾਰ ਲਾਊਗਾ, ਠੇਕਾ ਵਧਾ ਕੇ ਵਾਹਣ ਲਊਗਾ, ਫਿਰ ਉਹਨੂੰ ਕੋਈ ਬਚਤ ਨਹੀਂ ਹੋਣੀ ਹੈਗੀ, ਫਿਰ ਉਹਨੇ ਛੱਡ ਦੇਣਾ ਹੈਗਾ। ਫਿਰ ਉਹਨੂੰ ਫਿਰ ਦੇਖਣਾ ਹੈਗਾ ਦੋ ਤਿੰਨ ਸਾਲਾਂ ਬਾਅਦ, ਅੱਛਾ ਮੈਂ ਵੀ ਕਿਸਮ ਲਾਈ ਸੀ, ਉਦੋਂ ਰੇਟ ਹੈ ਨਹੀਂ ਸੀ, ਹੁਣ ਰੇਟ ਜ਼ਿਆਦਾ ਆ ਗਿਆ। ਇਹਦਾ ਰੇਟ ਤਾਂ ਪੰਜ ਸਾਲਾਂ 'ਚ ਇੱਕ ਵਾਰੀ ਮਿਲਣਾ ਹੁੰਦਾ। ਤੇ ਜਿਹੜੇ ਵੀਰ ਲਗਾਤਾਰ ਲਾ ਰਹੇ ਹੈਗੇ ਆ ਉਹ ਜ਼ਰੂਰ ਲਾਓ। ਚੌਦਾਂ ਸੌ ਇੱਕ ਦਾ ਭਵਿੱਖ ਵਧੀਆ, ਸਤਾਰਾਂ ਅਠਾਰਾਂ ਦਾ ਵਧੀਆ ਹੈਗਾ, ਸੋਲਾਂ ਬਾਨਵੇਂ ਦਾ ਵੀ ਥੋੜ੍ਹਾ ਬਹੁਤ ਲਾ ਸਕਦੇ ਹੈਗੇ ਹੋ। ਪਰ ਝੰਡਾ ਰੋਗ ਜ਼ਿਆਦਾਤਰ ਚੌਦਾਂ ਸੌ ਇੱਕ ਦੇ ਵਿੱਚ ਆਉਂਦਾ, ਗਿਆਰਾਂ ਇੱਕੀ, ਸਤਾਰਾਂ ਅਠਾਰਾਂ 'ਚ ਆਉਂਦਾ, ਤੇ ਆਉਂਦਾ ਉਹਨਾਂ ਕਿਸਾਨਾਂ ਦੇ ਹੈ ਜਿਹੜੇ ਹਜੇ ਪੱਬਾਂ 'ਤੇ ਨਹੀਂ ਹੋਏ, ਹਜੇ ਅੱਡੀਆਂ ਭਾਰ ਤੁਰ ਰਹੇ ਆ। ਕਾਰਨ ਸਭ ਤੋਂ ਵੱਡਾ ਇਹ ਹੈ ਵੀ ਪਨੀਰੀ ਵਾਲੀ ਜਗ੍ਹਾ ਤੁਹਾਡੀ very good well establish special ਹੋਣੀ ਚਾਹੀਦੀ ਹੈ। ਮੈਂ ਪਿਛਲੇ ਸਾਲ ਹੀ ਵੀਡੀਓ ਪਾਤੀ ਸੀਗੀ ਕਿ ਵੀਰੇ ਤੁਸੀਂ ਝੋਨਾ ਲਾ ਲਿਆ, ਕੋਈ ਗੱਲ ਨਹੀਂ, ਉੱਥੇ ਤੁਸੀਂ ਕਣਕ ਨਾ ਲਾਓ, ਉੱਥੇ ਤੁਸੀਂ ਜਿਉਂ ਲਾ ਦਿਓ, ਉੱਥੇ ਤੁਸੀਂ ਸਰ੍ਹੋਂ ਲਾ ਸਕਦੇ ਹੈਗੇ ਹੋ, ਤੁਹਾਡੇ ਕੋਲ ਬੈਟਰ ਆਪਸ਼ਨ ਹੈਗੀ ਹੈ। ਖਾਲੀ ਵੀ ਛੱਡ ਸਕਦੇ ਹੋ ਇੱਕ ਅੱਧਾ ਕਨਾਲ ਏਰੀਆ, ਕੋਈ ਗੱਲ ਨਹੀਂ, ਦਸ ਮਰਲੇ ਪਨੀਰੀ ਲਾਉਣੀ, ਦਸ ਮਰਲੇ ਖਾਲੀ ਵੀ ਛੱਡ ਸਕਦੇ ਹੋ, ਠੀਕ ਹੈ। ਲਸਣ ਲਾ ਸਕਦੇ ਹੋ ਉੱਥੇ, ਕੋਈ ਸਮੱਸਿਆ ਨਹੀਂ। ਫਸਲੀ ਬਦਲ ਹੋਊਗਾ ਤੇ ਫਸਲੀ ਬਦਲ ਹੋਊਗਾ ਤਾਂ ਉੱਥੇ ਫਿਰ ਤੁਹਾਡਾ ਇਹ ਜਿਹੜੀਆਂ ਬਿਮਾਰੀਆਂ, ਇਹ ਫਾਈ ਫਾਈਟੋਫਥੋਰਾ ਜਾਂ ਫਿਜ਼ੇਰੀਅਮ, ਇਹ ਅਟੈਕ ਕਰਦੀ ਹੈਗੀ ਆ ਜੜ੍ਹਾਂ ਦੇ ਉੱਤੇ, basmati ਦੇ ਉੱਤੇ, ਉਹ ਸਮੱਸਿਆ ਘੱਟ ਜੂਗੀ, ਠੀਕ ਹੈ। ਸੁੱਕਾ ਵਾਹੁਣ ਦਾ ਖੇਤ ਦਾ ਇਹ ਨਹੀਂ ਹੈਗਾ ਕਿ ਤੁਸੀਂ ਕਣਕ ਬੀਜੀ ਹੈਗੀ ਆ, ਪੰਦਰਾਂ ਅਪ੍ਰੈਲ ਨੂੰ ਕਣਕ ਵੱਢੀ ਹੈਗੀ ਆ, ਵੀਹ ਨੂੰ ਤੂੜੀ ਬਣ ਗਈ ਹੈਗੀ ਆ, ਉਸ ਤੋਂ ਬਾਅਦ ਖੇਤ ਨੂੰ ਵਾਹਿਆ ਨਹੀਂ, ਸੁਹਾਗਿਆ ਨਹੀਂ, ਅੱਗ ਲਾਤੀ ਜਾਂ ਉਹਦੇ ਵਿੱਚ ਤੁਸੀਂ ਸੁੱਕੀ ਕਾਰਵਾਈ ਨਹੀਂ ਕੀਤੀ ਹੈਗੀ, ਉਸ ਤੋਂ ਬਾਅਦ ਉਹ ਜਲਦੀ ਤੋਂ ਜਲਦੀ ਤੁਸੀਂ ਮਈ ਦੇ ਪਹਿਲੇ ਹਫ਼ਤੇ ਪਨੀਰੀ ਲਾਤੀ, ਤਾਂ ਉਹ ਸਮੱਸਿਆਵਾਂ ਨੂੰ ਸੱਦਣ ਦਾ ਇੱਕ ਅਣਗਹਿਲੀ ਹੈ। ਤਾਂ ਬੀਜ ਸੋਧਾਂ ਦੇ ਲਈ ਤੁਸੀਂ ਟ੍ਰਾਈਕੋਡਰਮਾ ਵਰਤ ਸਕਦੇ ਹੈਗੇ ਹੋ, ਠੀਕ ਹੈ। ਅਸਪੇਰਿਲਮ ਜਿਹੜਾ ਨਵਾਂ ਆਇਆ ਹੈਗਾ, ਪੰਦਰਾਂ ਗ੍ਰਾਮ ਇੱਕ ਕਿਲੋ ਬੀ ਨੂੰ ਲੱਗਣਾ ਹੈਗਾ, ਲਾ ਸਕਦੇ ਹੋ। ਬੀ ਨੂੰ ਉਗਰਾ ਕੇ ਵਰਤਿਓ। ਬੀ basmati ਵਾਲੀ ਜਗ੍ਹਾ ਦੇ ਵਿੱਚ ਪਿਛਲੇ ਸਾਲ ਦਾ ਕੋਈ ਵੀ ਪਰਮਲ ਹਾਈਬ੍ਰਿਡ ਝੋਨਾ ਨਹੀਂ ਆਉਣਾ ਚਾਹੀਦਾ, ਅਦਰਵਾਈਜ਼ basmati ਕਿਸਮ ਵੀ ਨਹੀਂ ਆਉਣੀ ਚਾਹੀਦੀ। ਪਹਿਲਾਂ ਹੀ ਉਹ ਕਿਸਮ ਜਗ੍ਹਾ ਲੇਜ਼ਰ ਕਰਕੇ ਇੱਕ ਦੋ ਵਾਰ ਪਾਣੀ ਲਾ ਕੇ ਵਾਹ ਕੇ ਸੁਹਾ ਕੇ ਦੇਖ ਲਓ, ਦੁਬਾਰਾ ਲੇਜ਼ਰ ਕਰਕੇ ਉੱਥੇ ਤੁਸੀਂ ਕੱਦੂ ਕਰਕੇ ਪਨੀਰੀ ਲਾਇਓ, ਉੱਗਰੇ ਹੋਏ ਦਾ ਬੀਜ ਦਾ ਛਿੱਟਾ ਦਿਓਗੇ ਤਾਂ ਤੁਹਾਡੀ ਸਮੱਸਿਆ ਬਿਲਕੁਲ ਨਹੀਂ ਆਊਗੀ। ਜਿਹੜਾ ਕੈ ਕੈਮੀਕਲ ਮੈਥਡ ਵੀ ਚੱਲ ਰਿਹਾ ਹੈਗਾ, ਥਾਇਓਪੈਨੇਟ ਮਿਥਾਈਲ ਪੈਰਾਕਲਿਸਟੋਬਿਨ ਜਾਂ ਥਾਇਮਥੈਕਸਨ, ਇਹਦਾ ਤਿੰਨ ਤਿੰਨ ਟੈਕਨੀਕਲ ਵਾਲੇ ਅੱਜ ਕੱਲ੍ਹ ਬੀਜ ਸੋਧਕ ਪ੍ਰੋਡਕਟ ਆ ਗਏ, ਟਰਾਈ ਕਰ ਸਕਦੇ ਹੋ, ਬੈਟਰ ਕੋਈ ਰਿਜ਼ਲਟ ਉਹਨਾਂ ਦਾ ਕਲੇਮ ਨਹੀਂ ਹੈਗਾ ਇਸ ਦੇ ਵਾਸਤੇ। ਅਤੇ ਕੱਦੂ ਕਰਕੇ ਪਨੀਰੀ ਲਾਉਂਗੇ, ਸਮੱਸਿਆ ਘੱਟ ਆਊਗੀ। ਇਹ ਸਮੱਸਿਆ ਦੇ ਆਉਣ ਦਾ ਜਿਹੜਾ ਵਾਤਾਵਰਨ ਬਣਦਾ ਹੈਗਾ, ਉਹ ਜੜ੍ਹਾਂ ਦੇ ਕੋਲੇ ਹਵਾ ਦੀ ਮਾਤਰਾ ਵੱਧ ਹੋਣੀ, ਤਾਂ ਇਹ ਸਮੱਸਿਆ ਵੱਡੀ ਮਾਤਰਾ 'ਚ ਆ ਜਾਂਦੀ ਹੈਗੀ ਆ। ਫਿਰ ਇਹ ਇੱਕ ਕਿਆਰੀ ਦੇ ਵਿੱਚ ਦਸ ਪਰਸੈਂਟ, ਪੰਦਰਾਂ ਪਰਸੈਂਟ, ਵੀਹ ਪਰਸੈਂਟ ਵੀ ਹੋ ਸਕਦੀ ਹੈ। ਉਹੀ ਬੂਟੇ ਜਦੋਂ ਹੋਰ ਖੇਤ ਦੇ ਵਿੱਚ ਚਲੇ ਜਾਂਦੇ ਹੈਗੇ ਆ, ਫਿਰ ਉੱਥੇ ਹੋਰ ਵੀ ਸਮੱਸਿਆ ਵੱਧ ਜਾਂਦੀ ਹੈ। ਇਸ ਬਿਮਾਰੀ ਨੂੰ ਪਨੀਰੀ ਵਿੱਚ ਤਾਂ ਠੀਕ ਕਰਨਾ ਬਹੁਤ ਸੌਖਾ, ਠੀਕ ਨਹੀਂ, ਇਹ ਤੋਂ ਬਚਣਾ ਬਹੁਤ ਸੌਖਾ, ਖੇਤ ਵਿੱਚ ਨਹੀਂ ਬਚਿਆ ਜਾ ਸਕਦਾ ਇਸ ਤੋਂ। ਖੇਤ ਵਿੱਚ ਬਚਣ ਲਈ ਵੀ ਇੱਕ ਆਪਾਂ ਅਖੀਰ 'ਤੇ ਪੁਆਇੰਟ ਡਿਸਕਸ ਕਰਾਂਗੇ, ਮੰਨ ਲਿਓ। ਜਿਹੜਾ ਹੈਗਾ ਕਿਆਰੀ ਦੇ ਵਿੱਚ ਡਬਲ ਕੱਦੂ ਕਰਕੇ ਤੁਸੀਂ ਪਨੀਰੀ ਲਾਓ, ਖੇਤ ਨੂੰ ਲੇਜ਼ਰ ਕੀਤਾ ਹੋਇਆ, ਵੱਟਾਂ ਪਾ ਲਓ ਮੋਟੀਆਂ, ਠੀਕ ਹੈ, ਪਾਣੀ ਭਰ ਲਓ, ਸਾਰੀ ਹਵਾ ਨਿਕਲ ਜੇ, ਬੁਲਬੁਲੇ ਨਿਕਲ ਜਾਣ, ਝੱਗ ਬਣ ਜੇ, ਰੋਟਾਵੇਟਰ ਨਾਲ ਕੱਦੂ ਕਰ ਦਿਓ, ਬਾਹਰ ਆ ਜਾਓ। ਜਦੋਂ ਪਾਣੀ ਉਹ ਜੀਰ ਗਿਆ ਸਾਰਾ, ਹੋਰ ਪਾਣੀ ਪਾ ਕੇ ਬਾਹਰੋਂ ਬਾਹਰ ਹੀ ਉਸ ਕਿਆਰੀ ਦੇ, ਪੰਜ ਮਰਲੇ ਦੀ ਹੈ, ਦਸ ਮਰਲੇ ਦੀ ਹੈ, ਬਾਹਰੋਂ ਬਾਹਰ ਹੀ ਉੱਗਰੇ ਹੋਏ ਬੀਜ ਦਾ ਛਿੱਟਾ ਦੇ ਦਿਓ ਅਤੇ ਬਾਹਰ ਆ ਜਾਓ। ਅਗਲੇ ਦਿਨ ਤੇ ਘੱਟ ਜਾਣਾ ਹੈਗਾ, ਉਹ ਗਾਰੇ ਦੇ ਵਿੱਚ ਬੀਜ ਖੁੱਭ ਜਾਣਾ, ਉੱਗਰਿਆ ਹੋਣਾ, ਨਹੀਂ ਤਾਂ ਪਰਾਲੀ ਦਿੱਤੀ ਜਾ ਸਕਦੀ ਸੀਗੀ ਬਾਹਰੋਂ ਬਾਹਰੀ, ਆਪਾਂ ਚੱਲ ਨਹੀਂ ਦਿੰਦੇ ਹੈਗੇ। ਤਾਂ ਉਹ ਤੁਹਾਡੇ ਖੇਤ ਦੇ ਵਿੱਚ ਹਵਾ ਰਹਿਤ ਵਾਤਾਵਰਨ ਦੇ ਵਿੱਚ ਤੁਹਾਡੀ ਮਦਦ ਕਰੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਪਹਿਲੇ ਦਿਨ ਪਾਣੀ ਲਾਇਆ ਸੀਗਾ ਜਿੱਦੇ ਪਨੀਰੀ ਬੀਜੀ ਸੀ, ਫਿਰ ਤੁਸੀਂ ਤੀਸਰੇ ਦਿਨ, ਫਿਰ ਤੁਸੀਂ ਛੇਵੇਂ ਦਿਨ, ਫਿਰ ਤੁਸੀਂ ਨੌਵੇਂ ਦਿਨ ਪਾਣੀ ਲਾਓਗੇ। ਨੌਵੇਂ ਦਿਨ ਜਾ ਕੇ ਤੁਸੀਂ ਉਹਨੂੰ ਤਿੰਨ ਕਿਲੋ ਯੂਰੀਆ ਦੇ ਸਕਦੇ ਹੈਗੇ ਹੋ ਪ੍ਰਤੀ ਕਨਾਲ ਦੇ ਬਰਾਬਰ। ਜਿਹੜੀਆਂ ਖਾਦਾਂ ਵਰਤਣੀਆਂ ਹੈਗੀਆਂ, ਮੈਂ ਖਾਦਾਂ ਦਾ ਕੰਮ ਹੀ ਨਿਬੇੜ ਦਿੰਦਾ ਹੈਗਾ, ਚਾਹੇ ਪਰਮਲ ਹੈ, basmati ਹੈ, ਹਾਈਬ੍ਰਿਡ ਕੋਈ ਵੀ ਹੈ। ਤੁਸੀਂ ਪਨੀਰੀ ਲਾ ਰਹੇ ਹੋ ਨਾ, ਜਿਹੜੀ ਮਾਰਕੀਟ ਦੇ ਵਿੱਚ ਸੁਪਰ ਆ ਰਹੀ ਹੈ ਜਿੰਕ ਅਤੇ ਬਰੋਨ ਵਾਲੀ, ਹੁਣ ਤਾਂ ਜਿੰਕ ਬਰੋਨ ਮੈਗਨੀਸ਼ੀਅਮ ਵਾਲੀ ਵੀ ਆ ਗਈ, ਉਹ ਤੁਸੀਂ ਕਨਾਲ ਦੀ ਪੰਦਰਾਂ ਤੋਂ ਵੀਹ ਕਿਲੋ ਲੈਣੀ ਆ, ਠੀਕ ਹੈ। ਤਿੰਨ ਕਿਲੋ ਯੂਰੀਆ ਲੈਣਾ ਅਤੇ ਤਿੰਨ ਕਿਲੋ ਪੋਟਾਸ਼ ਲੈਣੀ ਹੈ, ਤੁਹਾਡਾ ਕੰਮ ਨਿਬੜ ਗਿਆ ਆਲਮੋਸਟ, ਠੀਕ ਹੈ। ਇਹ ਸਾਰੀਆਂ ਖਾਦਾਂ ਨੂੰ ਇਕੱਠਾ ਕਰੋ, ਦੂਹਰਾ ਤੁਸੀਂ ਖੇਤ ਛਿੱਟਾ ਮਾਰੋ, ਠੀਕ ਹੈ, ਆਪਣੇ ਖੇਤ ਦੇ ਕਿਆਰੀ ਵਿੱਚ ਪਾਣੀ ਛੱਡ ਕੇ ਅਤੇ ਰੋਟਾਵੇਟਰ ਚਲਾ ਦਿਓ ਅਤੇ ਕੱਦੂ ਕਰਕੇ ਬਾਹਰ ਆ ਜਾਓ। ਜਦੋਂ ਪਾਣੀ ਸਾਰਾ ਜੀਰ ਗਿਆ, ਹੋਰ ਪਾਣੀ ਪਾ ਕੇ ਉੱਪਰ ਖੜ੍ਹੇ ਇੱਕ ਇੰਚੀ ਪਾਣੀ ਦੇ ਵਿੱਚ ਉੱਗਰੇ ਹੋਏ ਬੀਜ ਦਾ ਸ਼ਾਮ ਦੇ ਸਮੇਂ ਟਿੱਕੀ ਢਲਣ ਸਮੇਂ ਛਿੱਟਾ ਦੇ ਦਿਓ, ਤੁਹਾਡੇ ਸਮੱਸਿਆ ਘੱਟ ਆਊਗੀ। ਉਦੋਂ ਬਾਅਦ ਗੱਲ ਆ ਜਾਂਦੀ ਆ ਜਦੋਂ ਨੌ ਦਿਨਾਂ ਦੀ ਪਨੀਰੀ ਕਰ ਲਈ, ਉੱਗ ਰਹੀ, ਕੋਈ ਝੰਡਾ ਰੋਗ ਨਹੀਂ। ਨੌ ਦਿਨਾਂ ਤੋਂ ਬਾਅਦ ਜਦੋਂ ਪੱਚੀ ਦਿਨਾਂ ਤੱਕ ਸਫ਼ਰ ਹੈਗਾ, ਉਹਦੇ ਵਿੱਚ ਫਿਰ ਫਾਰਮਰ ਬਿਨਾਂ ਲੋੜ ਤੋਂ ਥੱਲੇ ਫੰਗੀਸਾਈਡ ਪਾਈ ਜਾਂਦੇ ਹੈਗੇ ਆ, ਜਿਹਦਾ ਕਿਸੇ ਨੂੰ ਰਿਜ਼ਲਟ ਮਿਲਦਾ, ਕਿਸੇ ਨੂੰ ਨਹੀਂ ਮਿਲਦਾ। ਉਹ ਸਪਰੇਅ ਕੀਤਾ ਜਾਣਾ ਚਾਹੀਦਾ, ਲਿਕੁਇਡ ਕਾਰਬੈਂਡਾਜ਼ਮ ਸਪਰੇਅ ਕਰ ਲਓ, ਠੀਕ ਹੈ, ਬਾਰਾਂ ਤਰੇਹਠ ਸਪਰੇਅ ਹੋ ਸਕਦਾ ਹੈਗਾ, ਟਾਟਾ ਦਾ ਤਾਕਤ ਸਪਰੇਅ ਹੋ ਸਕਦਾ ਹੈਗਾ, ਹੋਰ ਵੀ ਕੋਈ ਵਧੀਆ ਫੰਗੀਸਾਈਡ ਸਪਰੇਅ ਹੋ ਸਕਦਾ ਹੈਗਾ। ਅਤੇ ਹਾਲਾਂਕਿ ਵਰਜਿਤ ਹੈ ਕਾਰਬੈਂਡਾਜ਼ਿਮ, ਬਟ ਉਹਦਾ ਰੈਸੀਡਿਊ ਪਨੀਰੀ ਵਿੱਚ ਯੂਜ਼ ਕਰਨ 'ਤੇ ਉਹਦਾ ਰੈਸੀਡਿਊ ਗ੍ਰੇਨ 'ਚ ਨਹੀਂ ਜਾਂਦਾ ਹੈਗਾ। ਤਾਂ ਤੁਸੀਂ ਥੱਲੇ ਨਹੀਂ ਫੰਗੀਸਾਈਡ ਪਾਉਣਾ ਹੈਗਾ, ਥੱਲੇ ਪਾਉਣਾ ਹੈਗਾ ਤਾਂ ਤੁਸੀਂ ਵਰਮੀ ਕੰਪੋਸਟ ਦੇ ਵਿੱਚ ਤੁਸੀਂ ਇੱਕ ਕਿੱਲੋ ਕਨਾਲ ਦੇ ਹਿਸਾਬ ਨਾਲ ਟਰਾਈਕੋਡਰਮਾ ਜਿਹੜਾ ਨਵਾਂ ਆਇਆ ਹੈਗਾ ਐਸਪ੍ਰੇਲਿਅਮ, ਉਹਨੂੰ ਮਿਕਸ ਕਰ ਲਓ, ਪੰਜ ਚਾਰ ਦਿਨ ਪਿਆ ਰਹਿਣ ਦਿਓ ਉਹਨੂੰ, ਫਿਰ ਤੁਸੀਂ ਸ਼ਾਮ ਦੇ ਸਮੇਂ ਸਿੱਲੀ ਮਿੱਟੀ 'ਚ ਮਿਕਸ ਕਰਕੇ ਛਿੱਟਾ ਮਾਰ ਦਿਓ ਅਤੇ ਉਹ ਕਿਆਰੀ ਦੇ ਵਿੱਚ ਹੋਰ ਐਕਟਿਵ ਹੋ ਜਾਊਗਾ। ਪਹਿਲਾਂ ਵੀ ਬੀਜ ਨੂੰ ਲਾਇਆ ਸੀਗਾ, ਵਧੀਆ ਗੱਲ ਬਣ ਜੂਗੀ। ਪਨੀਰੀ ਦੇ ਵਿੱਚ ਬਾਕੀ ਸਮੱਸਿਆਵਾਂ ਲੋਹੇ ਤੇ ਜ਼ਿੰਕ ਤੇ ਨੀਮਾਟੋਡ 'ਤੇ ਗੱਲ ਹੋ ਚੁੱਕੀ ਹੈ, ਨਦੀਨਾਂ ਨੂੰ ਕੰਟਰੋਲ ਕਰਨਾ ਹੈਗਾ, ਇਕੱਲੇ ਝੰਡੇ ਰੋਗ ਨਾਲ ਸੰਬੰਧਿਤ ਵੀਡੀਓ ਹੈਗੀ ਆ। ਤਾਂ ਪਰ ਜੇਕਰ ਝੰਡਾ ਰੋਗ ਆ ਜਾਂਦਾ ਹੈਗਾ, ਹੁਣ ਤੁਸੀਂ ਕੀ ਕਰਨਾ, ਨੌ ਦਿਨਾਂ 'ਤੇ ਪਨੀਰੀ ਪਹੁੰਚ ਗਈ, ਜਿੱਥੇ ਮੈਂ ਤਿੰਨ ਤਿੰਨ ਦਿਨਾਂ ਦੇ ਗੈਪ 'ਤੇ ਪਾਣੀ ਲਵਾਇਆ ਹੈਗਾ। ਨੌ ਦਿਨਾਂ ਦੀ ਪਨੀਰੀ ਜਦੋਂ ਉੱਗਰੇ ਹੋਏ ਬੀਜ ਦੀ ਬੀਜੀ ਜਾਂਦੀ ਹੈਗੀ ਹੈ ਤਾਂ ਉਹ ਪਾਣੀ 'ਚ ਡੁੱਬਣੋਂ ਹਟ ਜਾਂਦੀ ਹੈ, ਤਾਂ ਉਸ ਨੂੰ ਫਿਰ ਪਾਣੀ ਤੁਸੀਂ ਲਗਾਤਾਰ ਭਰ ਕੇ ਦੇਣਾ। ਚੌਵੀ ਘੰਟਿਆਂ 'ਚੋਂ ਚਾਰ ਘੰਟੇ ਹੀ ਹਵਾ ਲੱਗੇ, ਵੀਹ ਘੰਟੇ ਪਾਣੀ ਖੜ੍ਹ ਸਕਦਾ, ਕ੍ਰਿਟੀਕਲ ਕੰਡੀਸ਼ਨ ਆ। ਅਤੇ ਬਟ ਤੁਸੀਂ ਅਮੋਨੀਅਮ ਸਲਫੇਟ ਮਾਰਕੀਟ 'ਚ ਆਉਂਦਾ ਹੈਗਾ, ਤੁਸੀਂ ਉਹ ਵੀ ਕਨਾਲ ਦਾ ਤਿੰਨ ਕਿੱਲੋ ਚਾਰ ਕਿੱਲੋ ਦੇ ਸਕਦੇ ਹੈਗੇ ਹੋ, ਫਿਰ ਤੁਹਾਨੂੰ ਯੂਰੀਆ ਅਤੇ ਸਲਫਰ ਪਾਉਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਯੂਰੀਆ ਸਲਫਰ ਪਾਉਣੀ ਹੈਗੀ ਹੈ ਤਾਂ ਕਨਾਲ ਦੀ ਅੱਧਾ ਕਿੱਲੋ ਸਲਫਰ ਅਤੇ ਨਾਲ ਤੁਸੀਂ ਯੂਰੀਆ ਤਿੰਨ ਕਿੱਲੋ ਲੈ ਸਕਦੇ ਹੋ, ਨੌਵੇਂ ਦਿਨ ਪਾ ਸਕਦੇ ਹੋ। ਨੌ ਦਿਨਾਂ ਤੋਂ ਲੈ ਕੇ ਫਿਰ ਫਿਰ ਕਾਰਵਾਈ ਚੌਦ੍ਹਵੇਂ ਦਿਨ ਹੋਊਗੀ, ਫਿਰ ਫਿਰ ਵੀਹਵੇਂ ਦਿਨ ਹੋਊਗੀ। ਅਤੇ ਨੌ ਤੋਂ ਚੌਦਾਂ ਅਤੇ ਚੌਦਾਂ ਤੋਂ ਜਿਹੜਾ ਅਠਾਰਾਂ ਵੀਹ ਦਿਨ ਦਾ ਸਮਾਂ ਹੈਗਾ, ਇਹਦੇ ਵਿੱਚ ਤੁਸੀਂ ਦੋ ਦਿਨ ਪਾਣੀ ਭਰਨਾ, ਇੱਕ ਦਿਨ ਹਵਾ ਲਵਾਉਣੀ। ਮਤਲਬ ਚੌਵੀ, ਅਠਤਾਲੀ ਅਤੇ ਬਹੱਤਰ, ਬਹੱਤਰਾਂ 'ਚੋਂ ਆਪਾਂ ਚੌਵੀ ਘੰਟੇ ਬਾਰਾਂ ਘੰਟੇ ਹਵਾ ਲਵਾਈ ਹੈ, ਮਤਲਬ ਉਹੀ ਗੱਲ ਚੌਵੀ ਘੰਟਿਆਂ 'ਚੋਂ ਚਾਰ ਘੰਟੇ ਐਵਰੇਜ ਹਵਾ ਲੱਗੀ ਹੈਗੀ। ਜੇ ਕਿਸੇ ਦਾ ਰੇਤਲਾ ਖੇਤ ਆ ਫਿਰ ਦਿੱਕਤ ਆਊਗੀ, ਜੇ ਕਿਸੇ ਖੇਤ 'ਚ ਪਾਣੀ ਨਹੀਂ ਖੜ੍ਹਦਾ, ਉੱਚਾ ਨੀਵਾਂ ਨਾਲ ਲੈਵਲ ਗਲਤ ਹੋਇਆ ਵਿਆ, ਫਿਰ ਸਮੱਸਿਆ ਆਊਗੀ। ਤਾਂ ਜਿੰਨੀ ਜੜ੍ਹਾਂ ਦੇ ਕੋਲੇ ਹਵਾ ਘੱਟ ਜਾਊਗੀ, ਉਨੀ ਤੁਹਾਡੇ ਰਿਜ਼ਲਟ ਜ਼ਿਆਦਾ ਚੰਗੇ ਆਉਣਗੇ। ਅਤੇ ਖੇਤੀ ਦੀਆਂ ਵੀਡੀਓ ਲੰਮੀਆਂ ਹੀ ਹੁੰਦੀਆਂ, ਤਾਂ ਮੈਂ ਰੀਲਾਂ 'ਚ ਫਿੱਟ ਨਹੀਂ ਹੋ ਰਿਹਾ ਹੈਗਾ। ਨਵੇਂ ਬੰਦੇ ਪੇਜ ਬਣਾ ਕੇ ਰੀਲਾਂ ਵਾਇਰਲ ਕਰਕੇ ਆਪਣੀਆਂ ਉਹ ਜਲਦੀ ਵਨ ਮਿਲੀਅਨ 'ਤੇ ਪੇਜ ਲੈ ਜਾਂਦੇ ਹੈਗੇ ਆ। ਇੰਨੀ ਵੱਡੀ ਤਾਦਾਦ ਦੇ ਵਿੱਚ ਖੇਤੀ ਹੋ ਰਹੀ ਆ, ਆਪਣਾ ਪੇਜ ਵਨ ਮਿਲੀਅਨ 'ਤੇ ਕਿਉਂ ਨਹੀਂ ਗਿਆ? ਇਹ ਵੀ ਚਲੋ ਵਧੀਆ ਗੱਲ ਹੈਗੀ ਆ। ਜੇਕਰ ਚਾਹੁੰਦੇ ਹੋ ਵੀ ਲੇਬਰ ਵਧੀਆ ਤਰੀਕੇ ਨਾਲ ਪਨੀਰੀ ਨੂੰ ਪੱਟ ਲੇ, ਤਾਂ ਉਹਦੇ ਵਿੱਚ ਤੁਸੀਂ ਮਾਈਕੋਰਾਈਜ਼ਾ, ਐਨ ਪੀ ਕੇ ਕੰਸੋਰਟੀਆ, ਟਰਾਈਕੋਡਰਮਾ ਇਹ ਦੇ ਸਕਦੇ ਹੋ। ਕੋਈ ਨੁਕਸਾਨ ਹੋਣ ਵਾਲਾ ਪਨੀਰੀ ਦੇ ਵਿੱਚ ਨਹੀਂ ਹੈਗਾ। ਹਰ ਇੱਕ ਮਟੀਰੀਅਲ ਦੀ ਇੱਕ ਏਕੜ ਦੀ ਡੋਜ਼ ਹੈਗੀ ਆ, ਉਹਨੂੰ ਤੁਸੀਂ ਜਿੰਨਾ ਏਰੀਆ ਲਾਇਆ ਉਨੀ ਡੋਜ਼ ਉਹਦੀ ਪਾਈ ਜਾ ਸਕਦੀ ਹੈਗੀ ਆ। ਤਾਂ ਜਿਹੜਾ ਨੌ ਦਿਨ ਤੋਂ ਲੈ ਕੇ ਅਠਾਰਾਂ ਦਿਨ ਤੱਕ ਪ੍ਰੋਸੈਸ ਹੈਗਾ, ਉਹਦੇ ਵਿੱਚ ਹੈਵੀ ਇਰੀਗੇਸ਼ਨ ਕਰਨੀ ਆ। ਅਗਰ ਪਾ ਤੁਹਾਡੇ ਪਾਣੀ ਗਰਮ ਹੁੰਦਾ ਹੈਗਾ ਤਾਂ ਤੁਸੀਂ ਸ਼ਾਮ ਨੂੰ ਪਾਣੀ ਲਾਉਣਾ, ਸਵੇਰੇ ਕੱਢਣਾ, ਸ਼ਾਮ ਨੂੰ ਲਾਉਣਾ ਪਾਣੀ, ਸਵੇਰੇ ਕੱਢਣਾ। ਇੱਕ ਹੋਰ ਵੀ ਪ੍ਰੈਕਟਿਸ ਵਰਤੀ ਜਾ ਸਕਦੀ ਹੈਗੀ ਆ, ਜਿੱਥੇ ਜ਼ਮੀਨ ਦੇ ਵਿੱਚ ਤੇੜਾਂ ਪਾੜ ਜਾਂਦੀਆਂ, ਸਰਸੇ ਦਾ ਏਰੀਆ, ਨਾਲੀ ਦਾ ਏਰੀਆ ਜਾਂ ਹੋਰ ਕਿਤੇ ਏਰੀਆ ਹੈਗਾ ਜਿੱਥੇ ਜ਼ਮੀਨ 'ਚ ਤੇੜਾਂ ਪਾੜ ਜਾਂਦੀਆਂ ਹੈਗੀਆਂ, ਔਰਗੈਨਿਕ ਮੈਟਰ ਦੀ ਕਮੀ ਹੈਗੀ ਆ, ਉੱਥੇ ਤੁਸੀਂ ਰੇਤਾ ਛਾਣ ਲੈਣਾ ਹੈਗਾ ਬਰੀਕ।
ਠੀਕ ਹੈ। ਤਾਂ ਜਾਂ ਸਵਾਹ ਛਾਣ ਲੈਣੀ ਹੈਗੀ ਆ ਮਿੱਲ ਦੀ, ਛਾਣੀ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਜਿੰਦਾ ਬੀਜ ਨਾ ਜਾਵੇ, ਆਪਾਂ ਮਿਕਸਿੰਗ ਨਹੀਂ ਕਰਨੀ। ਜਾਂ ਰੇਤਾ ਛਾਣ ਲੈਣਾ ਹੈਗਾ ਲਾਲ ਮਿੱਟੀ ਦਾ, ਉਹਦਾ ਤੁਸੀਂ ਛਿੱਟਾ ਲੈ ਸਕਦੇ ਹੈਗੇ ਹੋ ਜਿੱਦੇ ਪਨੀਰੀ ਲਾ ਰਹੇ ਹੈਗੇ ਹੋ, ਜਾਂ ਤੁਸੀਂ ਉੱਗਰੀ ਹੋਈ ਪਨੀਰੀ 'ਤੇ ਵੀ ਛਿੱਟਾ ਦੇ ਸਕਦੇ ਹੈਗੇ ਹੋ, ਕੁਛ ਨਹੀਂ ਹੁੰਦਾ ਹੈਗਾ। ਉਹਦੀਆਂ ਤਿੜਾਂ ਭਰ ਜਾਣਗੀਆਂ, ਪਾਣੀ ਖੜ੍ਹਨ ਦੀ ਸਮੱਸਿਆ ਨਹੀਂ ਆਊਗੀ, ਪਾਣੀ ਵਧੀਆ ਖੜੂਗਾ ਅਤੇ ਉਹਦੇ ਨਾਲ ਝੰਡਾ ਰੋਗ ਘੱਟ ਆਊਗਾ। ਅਤੇ ਫੰਗੀਸਾਈਡ ਥੱਲੇ ਨਹੀਂ ਪਾਉਣਾ, ਸਪਰੇਅ ਕਰਨਾ। ਥੱਲੇ ਬਾਇਓਲੋਜੀਕਲ ਪ੍ਰੋਡਕਟ ਜਿੰਨੇ ਮਰਜ਼ੀ ਪਾਏ ਜਾ ਸਕਦੇ ਹੈਗੇ ਆ, ਉਹ ਸਾਰੇ ਹੀ ਇੱਕ ਗੁੱਡ ਚੀਜ਼ ਹੈਗੀ ਆ। ਅਤੇ ਜੇਕਰ ਖੁਦਾ ਨਾ ਖਾਸਤਾ ਕੋਈ ਦੋ ਚਾਰ ਬੂਟੇ ਦਿਖਾਈ ਦੇ ਜਾਂਦੇ ਆ, ਕੇਰਾਂ ਪਨੀਰੀ ਵੈਸੇ ਜਿੰਨੀ ਮਰਜ਼ੀ ਕਹਿੰਦੇ ਕਹਾਉਂਦੇ ਬੰਦੇ ਦੀ ਚੰਗੀ ਪਨੀਰੀ ਹੋਵੇ, ਇਹ ਉੱਚੀ ਨੀਵੀਂ ਜਿਹੀ ਕੇਰਾਂ ਹੁੰਦੀ ਹੈ, ਖਾਦਾਂ ਪਾਉਣੀਆਂ ਜਿਹਨੂੰ ਸਹੀ ਤਰੀਕੇ ਨਾਲ ਨਹੀਂ ਆਉਂਦੀਆਂ ਹੈਗੀਆਂ, ਤਾਂ ਉੱਤੇ ਫੰਗੀਸਾਈਡ ਕੀਤਾ ਜਾਂਦਾ ਤਾਂ ਥੱਲੇ ਪਾਇਓ ਨਾ। ਅਤੇ ਬਟ ਤੁਸੀਂ ਆਪਣੀ ਪਨੀਰੀ ਦੇ ਵਿੱਚ ਨਿਗਾਹ ਰੱਖਣੀ ਹੈ, ਜੇਕਰ ਕੋਈ ਬੂਟਾ ਦਿਖਾਈ ਦੇ ਜਾਂਦਾ ਹੈਗਾ ਤਾਂ ਖੁਰਪੀ ਪਾ ਕੇ ਸਣੇ ਮਿੱਟੀ ਬਾਹਰ ਕੱਢ ਕੇ ਲਿਆ ਕੇ ਨੱਪ ਦੇਣਾ, ਠੀਕ ਹੈ। ਇਹ ਨਹੀਂ ਹੈਗਾ ਵੀ ਉਹਨੂੰ ਆਪਾਂ ਦੇਖੀ ਜਾਵਾਂਗੇ, ਸਪਰੇਹਾਂ ਕਰੀ ਜਾਵਾਂਗੇ, ਇਹ ਨਹੀਂ ਕੰਮ ਕਰਨਾ ਹੈਗਾ। ਅਤੇ ਪਨੀਰੀ ਦੇ ਵਿੱਚ ਭੁੱਲ ਕੇ ਵੀ ਗਰੋਥ ਪ੍ਰਮੋਟਰ ਨਹੀਂ ਲੈ ਕੇ ਜਾਣਾ, ਭਾਵੇਂ ਹਿਊਮਿਕ ਐਸਿਡ ਹੈ, ਜਿਬਰੈਲਿਕ ਐਸਿਡ ਹੈ, ਟਰਾਈਕੋਂਟਾਨੋਲ ਹੈ, ਐਨੀ ਕੋਈ ਅਦਰ ਹੈ, ਕੋਈ ਬਾਇਓਲੋਜੀਕਲ ਕੋਈ ਵੀ ਸਮਾਨ ਹੈਗਾ, ਗਰੋਥ ਪ੍ਰਮੋਟਰ ਨਹੀਂ ਵਰਤਣਾ ਹੈਗਾ, ਠੀਕ ਹੈ। ਤੁਸੀਂ ਮੈਗਨੀਸ਼ੀਅਮ ਦੇ ਸਕਦੇ ਹੋ, ਦੋ ਕਿੱਲੋ ਤਿੰਨ ਕਿੱਲੋ ਕਨਾਲ ਤੱਕ ਦਾ ਦੇ ਸਕਦੇ ਹੋ, ਡੇਢ ਤੋਂ ਲੈ ਕੇ ਤਿੰਨ ਕਿੱਲੋ ਤੱਕ ਘਾਟ ਦੇ ਹਿਸਾਬ ਨਾਲ। ਅਤੇ ਤੁਸੀਂ ਜਿੰਕ ਵੀ ਜ਼ਿਆਦਾ ਮਾਤਰਾ 'ਚ ਨਾ ਦਿਓ, ਠੀਕ ਹੈ। ਜਿੰਕ ਦੀਆਂ ਇੱਕ ਦੋ ਸਪਰੇਹਾਂ ਕਰ ਲਓ, ਬਹੁਤ ਆ ਇਹ ਜੀ, ਕਿਉਂਕਿ ਜਿੰਕ ਤੋਂ ਜਿਬਰੈਲਿਕ ਐਸਿਡ ਬਣਦਾ ਹੈਗਾ। ਵੈਸੇ ਸਮੱਸਿਆ ਤਾਂ ਇਹ ਹੈਗੀ ਆ ਕਿ ਜਿਹੜੀ ਫੰਗਸ, ਕੋਈ ਵੀ ਫੰਗਸ ਤੋਂ ਜਿਸ ਤੋਂ ਇਹ basmati ਸੈਂਸਟਿਵ ਹੁੰਦੀ ਆ, ਉਸ ਦੇ ਹਮਲਾ ਹੋਣ ਤੋਂ ਬਾਅਦ ਇਹ ਬਦਲਾ ਜਾਂਦੀ ਹੈ, ਬੌਖਲਾ ਜਾਂਦੀ ਹੈ, ਇਹਦੇ ਵਿੱਚ ਫਿਰ ਆਪਣੇ ਆਪ ਜਿਬਰੈਲਿਕ ਐਸਿਡ ਪੈਦਾ ਹੁੰਦਾ, ਇਹ ਜਲਦੀ ਜਲਦੀ ਵੱਧ ਕੇ ਬੱਲੀ ਤਿਆਰ ਕਰਨ ਵੱਲ ਭੱਜ ਲੈਂਦੀ ਹੈ। ਬੇਕਾਰ ਬੱਲੀ ਤਿਆਰ ਹੁੰਦੀ ਹੈ, ਇੱਕ ਅੱਧੀ ਬੱਲੀ ਲੱਗਦੀ ਹੈਗੀ, ਉਹ ਉੱਥੇ ਖੜ੍ਹ ਸੁੱਕ ਹੋ ਜਾਂਦਾ ਹੈਗਾ ਪਲਾਂਟ, ਉਹ ਸਮਥਿੰਗ ਟਾਈਮ ਡੈਡ ਵੀ ਹੋ ਜਾਂਦਾ ਹੈਗਾ। ਤਾਂ ਜਿਬਰੈਲਿਕ ਐਸਿਡ ਵਗੈਰਾ ਸਪਰੇਅ ਨਾ ਕੀਤਾ ਜਾਵੇ ਇਸ 'ਤੇ, ਅਤੇ ਬੈਲੈਂਸ ਨਿਊਟ੍ਰੀਸ਼ਨ ਰੱਖੋਗੇ। ਅਤੇ ਬਹੁਤ ਸਾਰੇ ਪ੍ਰੋਡਕਟ ਆਉਂਦੇ ਹੈਗੇ ਆ ਜਿਨ੍ਹਾਂ ਦੇ ਵਿੱਚ ਐਨ ਪੀ ਕੇ ਦੇ ਨਾਲ ਮਾਈਕਰੋ ਅਤੇ ਮਾਈਕਰੋ ਦੋਨੋਂ ਨਿਊਟ੍ਰੀਐਂਟ ਹੁੰਦੇ ਹੈਗੇ, ਯਾਰਾ ਦੇ ਪ੍ਰੋਡਕਟ ਆਉਂਦੇ ਹੈਗੇ ਆ, ਹੋਰ ਬਹੁਤ ਸਾਰੀਆਂ ਕੰਪਨੀਆਂ ਦੇ ਆ ਗਏ, ਉਹ ਵਰਤੇ ਜਾ ਸਕਦੇ ਹੈਗੇ ਆ। ਮੇਰੀ ਬੇਨਤੀ ਹੈ ਕਿ ਲਾਲਚ ਵਸ਼ ਤੁਸੀਂ ਪਨੀਰੀ, ਖੁਦਾ ਨਾ ਖਾਸਤਾ ਕੋਈ ਸਮੱਸਿਆ ਉਹਦੇ ਵਿੱਚ, ਪਹਿਲੀ ਸਮੱਸਿਆ ਫੋਟੋ ਭੇਜ ਦਿੰਦੇ ਹੋ ਜੀ, ਲੈ ਆਹ ਕਮੈਂਟਾਂ ਦੇ ਵਿੱਚ ਫੋਟੋ ਪਾਤੀ, ਦੱਸਿਓ ਜੀ ਕੀ ਸਮੱਸਿਆ ਜੀ ਇਹਦੀ। ਹੁਣ ਫੋ ਸਮੱਸਿਆ ਤਾਂ ਉਹਦਾ ਰਿਕਾਰਡ ਹੋਣਾ ਚਾਹੀਦਾ ਹਰ ਇੱਕ ਚੀਜ਼ ਦਾ। ਜੇ ਰਿਕਾਰਡ ਆਪਣੇ ਕੋਲੇ ਹੈਗਾ ਫਿਰ ਸਮੱਸਿਆ ਦਾ ਪਤਾ ਹੋਊ। ਜੇ ਸਮੱਸਿਆ ਹੀ ਕਿਸੇ ਮੇਰੇ ਵਰਗੇ ਨੇ ਜਾਂ ਹੋਰ ਕਿਸੇ ਦੁਕਾਨਦਾਰ ਨੇ, ਡਾਕਟਰ ਨੇ, ਕਿਸੇ ਨੇ ਪਤਾ ਕਰਨੀ ਹੈਗੀ ਆ, ਉਹਨੂੰ ਤਾਂ ਖੇਤ 'ਚ ਆ ਕੇ ਪਹਿਲਾਂ ਸਾਰੀ ਇਨਵੈਸਟੀਗੇਸ਼ਨ ਕਰਨੀ ਪਊਗੀ, ਫਿਰ ਪਤਾ ਲੱਗੂ ਸਮੱਸਿਆ ਦਾ, ਫਿਰ ਉਹਦਾ ਹੱਲ ਹੋਊਗਾ। ਤੁਸੀਂ ਸਮੱਸਿਆ ਦਾ ਪਤਾ ਕਰਕੇ ਰੱਖੋ, ਹੱਲ ਬਹੁਤ ਸਾਰੇ ਹੋ ਜਾਂਦੇ ਹੁੰਦੇ ਆ। ਕੋਈ ਸਮੱਸਿਆ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਹੱਲ ਨਾ ਹੋਵੇ, ਪਰ ਜੇ ਪਨੀਰੀ ਸਹੀ ਤਰੀਕੇ ਨਾਲ ਤਿਆਰ ਕਰ ਲਈ, ਚੰਗੇ ਝਾੜ ਦੀ ਗਾਰੰਟੀ ਹੋ ਜਾਂਦੀ ਹੈ। ਹੁਣ ਇੱਕ ਪੁਆਇੰਟ ਨੋਟ ਕਰ ਲਓ, ਆਖਰ 'ਤੇ ਵੀਡੀਓ ਖਤਮ ਹੋਣ ਵਾਲੀ ਹੈ।
ਕਿ ਤੁਸੀਂ ਜਦੋਂ ਇਹ ਪਨੀਰੀ ਨੂੰ ਪੱਟ ਕੇ ਲਾਉਣਾ, ਇੱਕ ਬੇਨਤੀ ਆ, ਮੈਨੂੰ ਪਤਾ ਇਹ ਚੈਲੰਜ ਵੀ ਹੈਗਾ ਕਿਉਂਕਿ ਲੇਬਰ ਮੰਨਦੀ ਨਹੀਂ ਹੁੰਦੀ। ਤੁਸੀਂ ਖਾਲੀ ਕਿਆਰੀ ਪਾ ਲੈਣੀ ਆ, ਉਹ 'ਚ ਪੋਲੀਥੀਨ ਵਿਛਾ ਦੇਣਾ ਹੈਗਾ, ਉਹ 'ਚ ਪਾਣੀ ਭਰ ਲੈਣਾ ਹੈਗਾ, ਉਹਦੇ ਵਿੱਚ ਟਰਾਈਕੋਡਰਮਾ ਪਾ ਸਕਦੇ ਹੋ। ਜੇ ਕੈਮੀਕਲ ਵੱਲ ਜਾਣਾ ਹੈਗਾ ਤਾਂ ਤੁਸੀਂ ਬਾਰਾਂ ਤਰੇਹਠ ਹੀ ਪਾ ਸਕਦੇ ਹੈਗੇ ਹੋ, ਠੀਕ ਹੈ। ਕੋਈ ਪਾਈਆ ਬਾਰਾਂ ਤਰੇਹਠ ਪਾ ਲਓ ਤੁਸੀਂ ਦੋ ਕਿੱਲਿਆਂ ਦੀ ਪਨੀਰੀ ਵਾਸਤੇ, ਪਾਣੀ 'ਚ ਘੋਲ ਲਓ ਅਤੇ ਉਹਦੇ ਵਿੱਚ ਪੱਟੀ ਹੋਈ ਪਨੀਰੀ ਚੱਕ ਕੇ ਵਿੱਚ ਰੱਖ ਦਿਓ। ਉਦੋਂ ਬਾਅਦ ਅਗਲੇ ਦਿਨ ਜਾ ਕੇ ਸਾਰੀ ਪਨੀਰੀ ਲਾ ਸਕਦੇ ਹੈਗੇ ਹੋ। ਅਤੇ ਉਹ ਖੇਤ ਦਾ ਡਬਲ ਕੱਦੂ ਕੀਤਾ ਹੋਣਾ ਚਾਹੀਦਾ, ਡੂੰਘਾ ਝੋਨਾ ਲੱਗਣਾ ਨਹੀਂ ਚਾਹੀਦਾ, ਇੱਕ ਇੰਚ ਸਵਾ ਇੰਚ ਬਸ, ਇਹ ਤੋਂ ਵੱਧ ਡੂੰਘਾ ਝੋਨਾ ਨਹੀਂ ਲੱਗਣਾ ਚਾਹੀਦਾ। ਤੁਹਾਡੀ ਖੇਤ ਦੇ ਵਿੱਚ ਵੀ ਝੰਡਾ ਰੋਗ ਨਹੀਂ ਆਊਗਾ। ਪਹਿਲੇ ਜਿਹੜੇ ਪੰਦਰਾਂ ਦਿਨ ਦਾ ਸਫ਼ਰ ਆ, ਤੁਸੀਂ ਪਾਣੀ ਭਰ ਕੇ ਰੱਖਣਾ, ਪਰ ਇੰਨਾ ਨਹੀਂ ਭਰ ਕੇ ਰੱਖਣਾ ਵੀ ਤੁਸੀਂ ਟੋਭਾ ਬਣਾਉਣਾ ਹੈਗਾ। ਤੁਸੀਂ ਇੱਕ ਇੰਚ ਪਾਣੀ ਭਰ ਕੇ ਰੱਖਣਾ ਕਿ ਮਿੱਟੀ 'ਚ ਹਵਾ ਨਾ ਜਾਵੇ। ਹਾਂ, ਚੌਵੀ ਘੰਟਿਆਂ 'ਚ ਚਾਰ ਘੰਟੇ ਖਾਲੀ ਰਹਿ ਜੂ, ਕੋਈ ਚੱਕਰ ਨਹੀਂ, ਪਰ ਜਿੰਨਾ ਖੇਤਾਂ 'ਚ ਤੇੜਾਂ ਪੈਂਦੀਆਂ ਦੋ ਵਾਰ ਕੱਦੂ ਕਰਿਓ। ਅਤੇ ਕੱਦੂ ਰੋਟਾਵੇਟਰ ਨਾਲ ਨਾ ਕਰਿਓ, ਚਰਖੜੀ ਨਾ ਕਰਿਓ, ਸਪੈਸ਼ਲ ਜਿਹੜੇ ਰੋਟਾ ਕੱਦੂ ਕਰਨ ਵਾਲੇ ਸੰਦ ਹੈਗੇ ਆ ਸੁਹਾਗੇ ਵਾਲੇ, ਉਹਨਾਂ ਨਾਲ ਕਰੋ, ਕਿਉਂਕਿ ਰੋਟਾਵੇਟਰ ਉੱਪਰਲੇ ਪਾਸੇ ਆਪਦੀ ਕਾਰਵਾਈ ਕਰਦਾ ਹੈਗਾ ਅਤੇ ਪਾਣੀ ਨੂੰ ਵੀ ਅੱਗੇ ਲੈ ਜਾਂਦਾ ਹੈਗਾ, ਉਹ ਉੱਪਰਲੇ ਪਾਸੇ ਕਾਰਵਾਈ ਕਰ ਜਾਂਦਾ ਹੈਗਾ, ਜਿਹਦੇ ਕਰਕੇ ਸਮ ਟਾਈਮ ਝੋਨਾ ਡੂੰਘਾ ਵੀ ਲੱਗ ਜਾਂਦਾ, ਉਹ ਮਿੱਟੀ ਨੂੰ ਫੈਲਾ ਜਾਂਦਾ ਹੈਗਾ। ਜੇ ਹਲਾਂ ਨਾਲ, ਸੁਹਾਗੀ ਨਾਲ ਜਾਂ ਚਰਖੜੀ ਦੇ ਨਾਲ ਜਾਂ ਹੋਰ ਚੀਜ਼ਾਂ ਦੇ ਨਾਲ ਤੁਸੀਂ ਰੋਟਾਵੇਟਰ ਕੱਦੂ ਕਰਦੇ ਹੈਗੇ ਹੋ ਤਾਂ ਬੈਟਰ ਮੈਨੇਜਮੈਂਟ ਹੋਊਗਾ। ਇਹਨਾਂ ਸਾਰੀਆਂ ਜਾਣਕਾਰੀਆਂ ਨੂੰ ਤੁਸੀਂ ਵਿਚਾਰ ਲਿਓ, ਸਮਝ ਲਿਓ, ਪਰਖ ਲਿਓ ਅਤੇ ਸ਼ੇਅਰ ਵੀ ਕਰ ਲਿਓ। ਆਉਣ ਤੁਹਾਡਾ ਕੋਈ ਵੱਡਾ ਸਵਾਲ ਹੋਇਆ ਮੈਨੂੰ ਕਮੈਂਟਾਂ 'ਚ ਲਿਖ ਦਿਓ। ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਬਣੇ ਰਹੋ। ਆਪਾਂ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਦੇ ਲਈ ਕਿਸਾਨਾਂ ਦੇ ਖੇਤਾਂ ਵਿੱਚ ਵੀ ਜਾਂਦੇ ਰਹਿੰਦੇ ਹਾਂ। ਇੱਕ ਦੋ ਕਿਤਾਬਾਂ ਵੀ ਲਿਖੀਆਂ ਹੈਗੀਆਂ ਝੋਨੇ ਅਤੇ ਕਣਕ ਨਰਮੇ ਦੇ ਉੱਪਰ। ਤੀਜੀ ਕਿਤਾਬ ਆਪਣੀ ਸਬਜ਼ੀਆਂ ਅਤੇ ਫਲਾਂ 'ਤੇ ਚੱਲ ਰਹੀ ਹੈ, ਜਿਹੜੀ ਕਿ ਬਹੁਤ ਹੀ ਮੇਰੀ ਮਨਪਸੰਦ ਕਿਤਾਬ ਆ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਉਹਦੀ ਵੀ ਜਾਣਕਾਰੀ ਦੇਵਾਂਗੇ ਕਦੋਂ ਆਏਗੀ। ਬਹੁਤ ਬਹੁਤ ਧੰਨਵਾਦ, thank you.